ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਆਪਣੇ ਸਾਰੇ ਵੀਰ ਭਰਾ ਠੀਕ ਵਧੀਆ ਹੋਵੋਗੇ। ਅੱਜ ਮਿੱਤਰੋ ਆਪਾਂ ਤੁਹਾਡੇ ਲਈ ਲੈ ਕੇ ਆਏਂਗੇ ਨੁਕਰੀ ਘੋੜੀ। ਬੜੀ ਚੰਗੀ ਘੋੜੀ ਹੈ, ਸੋਹਣੀ ਸੁਨੱਖੀ ਘੋੜੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਵਧੀਆ ਘੋੜੀ ਹੈ, ਐਕਟਿਵ ਘੋੜੀ ਹੈਗੀ। ਤੇ ਅੱਜ ਮਿੱਤਰੋ ਇਹਦੀ ਡਿਟੇਲ ਬਾਰੇ ਕਰ ਦਿਆਂਗੇ ਆਪਾਂ ਗੱਲ। 3 ਕੁ ਸਾਲ ਘੋੜੀ ਦੀ ਉਮਰ ਹੈਗੀ, ਹਜੇ ਨਵੀਂ ਉਮਰ ਦੀ ਘੋੜੀ ਹੈ। ਘੋੜੀ ਕਾਹਦੀ, ਹਜੇ ਤਾਂ ਵਛੇਰੀ ਹੈ, 3 ਸਾਲ ਦੀ ਹਜੇ ਹੋਈ ਹੈ ਮਿੱਤਰੋ। ਤੇ 60 ਪਲੱਸ ਵਛੇਰੀ ਹੈ ਜਿਹੜੀ ਹਾਈਟ ਕਰ ਗਈ। ਤੇ ਬਾਈ ਰੇਟ ਵੀ ਦੱਸਿਆ ਬਾਈ ਹੋਰਾਂ ਨੇ, ਆਪਾਂ ਪਿੱਛੇ ਦੱਸਾਂਗੇ ਆਪਾਂ ਵੀਡੀਓ ਦੇ। ਤੇ 3 ਸਾਲ ਵਛੇਰੀ ਦੀ ਉਮਰ ਹੈਗੀ, 60 ਇੰਚ ਵਛੇਰੀ ਦੀ ਹਾਈਟ ਹੈ। 20 ਦਿਨ ਹੋ ਗਏ ਇਹ ਮੇਟ ਕਰਵਾਈ ਨੂੰ ਵਛੇਰੀ ਨੂੰ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਸਵਾਰੀ ਸਵੂਰੀ ਦੀ ਪਾਸ ਹੈ, ਸੋਹਣੀ ਵਛੇਰੀ ਹੈਗੀ। ਤੇ ਜਿਹੜਾ ਮਾਲਕ ਵੀਰਾਂ ਦਾ ਏਰੀਆ ਹੈ ਕੁਰੂਕਸ਼ੇਤਰ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਵਛੇਰੀ ਐਕਟਿਵ ਊਕਟਿਵ ਪੂਰੀ ਹੈਗੀ, ਚੰਗੀ ਵਛੇਰੀ ਹੈ, ਪਾਣਾ ਬਣ ਜੂਗੀ। ਕੁਰੂਕਸ਼ੇਤਰ ਮਾਲਕ ਵੀਰਾਂ ਦਾ ਏਰੀਆ ਹੈਗਾ। ਜਿਹੜਾ ਵਛੇਰੀ ਦਾ ਮਿੱਤਰੋ ਮੁੱਲ ਆ ਨਾ, 3,10,000 ਰੁਪਇਆ ਮਾਲਕ ਵੀਰ ਵਛੇਰੀ ਦਾ ਮੁੱਲ ਕਰਦੇ ਆ। ਬਾਕੀ ਤੁਸੀਂ ਵਛੇਰੀ ਚੈੱਕ ਕਰ ਸਕਦੇ ਹੋ, ਸੋਹਣੀ ਸੁਨੱਖੀ ਹੈਗੀ। ਤੇ ਸਵਾਰੀ ਸਵੂਰੀ ਦੀ ਸੀਲ ਸਾਊ ਤੁਸੀਂ ਦੇਖ ਸਕਦੇ ਹੋਗੇ। ਤੇ ਬਾਕੀ ਚੰਗੀ ਹੈਗੀ, ਤੇ ਕਰ ਲਓ ਸੰਪਰਕ ਬਾਈ ਹੋਰਾਂ ਨਾਲ। ਤੇ ਕੁਰੂਕਸ਼ੇਤਰ ਮਾਲਕ ਵੀਰਾਂ ਦਾ ਏਰੀਆ, 3 ਸਾਲ ਉਮਰ ਆ, 60 ਇੰਚ ਹਾਈਟ ਹੈ। ਜੇ ਕਿਸੇ ਵੀਰ ਨੇ ਆਪਣੀ YouTube ਤੇ ਐਡ ਲਵਾਉਣੀ ਹੋਈ, ਉਹਦੇ ਖਾਤਰ ਆਪਣੇ ਨਾਲ ਕਰ ਲਿਓ ਮਿੱਤਰੋ ਸੰਪਰਕ, ਪਿੱਛੇ ਨੰਬਰ ਚੱਲੀ ਜਾਂਦਾ ਹੈਗਾ। ਓਕੇ ਮਿੱਤਰੋ, ਧੰਨਵਾਦ ਆਪਣੀ ਸਾਰੀ ਵੀਡੀਓ ਦੇਖਣ ਲਈ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ, ਧੰਨਵਾਦ ਜੀ।